ਅਕਾਲ ਜਿਹੜੀ ਇਹ ਪਿਕਚਰ ਹੈ, ਜਿਹੜੀ ਫਿਲਮ ਆਈ ਹੈ, ਇਹਦੇ ਵਿੱਚ ਸਾਨੂੰ ਬਹੁਤ ਕੁਛ ਲੈਸਨ ਮਿਲਿਆ। ਆਹ ਛੋਟੇ ਛੋਟੇ ਬੱਚੇ ਆ, ਇੱਕ ਜਿਹੜਾ ਜ਼ੋਰਾਵਰ ਬੱਚਾ ਆ, ਜਿਹਨੂੰ ਸ਼ਿੰਦਾ ਕਹਿੰਦੇ ਆ, ਗਿੱਪੀ ਗਰੇਵਾਲ ਦਾ ਬੇਟਾ, ਉਹਦਾ ਬੜਾ ਵਧੀਆ ਰੋਲ ਹੈ। ਅੱਜ ਬੱਚੇ ਨੂੰ ਬੱਚਾ ਵੇਖ ਕੇ ਪ੍ਰਫੁੱਲਤ ਹੁੰਦਾ, ਉਸ ਕੰਮ ਨੂੰ ਹੱਥ ਪਾਉਂਦਾ ਵੀ ਮੈਂ ਵੀ ਕਰਨਾ।
ਅੱਜ Nihang Singh ਜਥੇਬੰਦੀਆਂ Akaal Movie ਦੇਖਣ ਲਈ Batala ਦੇ ਸਿਨੇਮਾ ਹਾਲ ਦੇ ਵਿੱਚ ਪਹੁੰਚੀਆਂ। Akaal Movie ਦੇਖ ਕੇ ਬਾਹਰ ਆਏ ਨੇ Nihang Singh ਜਥੇਬੰਦੀਆਂ, ਗੱਲਬਾਤ ਵੀ ਕਰਾਂਗੇ, ਜਾਣਾਂਗੇ ਵੀ ਕਿ ਕੀ ਦੇਖਿਆ, ਕੀ ਮਾਹੌਲ ਰਿਹਾ ਔਰ ਕਿੱਦਾਂ ਦੀ ਇਹ Akaal Movie. ਕੀ ਨਾਮ ਹੈ ਜੀ?
ਮੇਰਾ ਨਾਮ ਬਾਬਾ ਹਰਜੀਤ ਸਿੰਘ ਮਹਿਤਾ ਚੰਗੋ ਵਾਲੇ।
ਬਾਬਾ ਜੀ, ਕੀ ਵੇਖ ਕੇ ਆਏ, ਕਿੱਦਾਂ ਦੀ ਲੱਗੀ ਮੂਵੀ?
ਮੂਵੀ ਬਹੁਤ ਵਧੀਆ ਹੈ, ਸਮੇਂ ਦੇ ਨਾਲ ਇਹ ਚੱਲਣ ਵਾਲੀ ਚੀਜ਼ ਹੈ। ਜੋ ਅੱਜ ਦਾ ਬੱਚਾ ਆ, ਉਹ ਟੀਵੀ ਦੇ ਨਾਲ ਜੁੜਿਆ, ਟੈਲੀਫੋਨ ਨਾਲ ਜੁੜਿਆ। ਅੱਜ ਕੋਈ ਵਿਰਲਾ ਹੀ ਹੈ ਵੀ ਕੋਈ ਇਤਿਹਾਸ ਦੀ ਬਾਤ ਗੁਰੂ ਕੀ ਸੰਗਤ 'ਚ ਬਹਿ ਕੇ ਸੁਣਦਾ ਹੋਵੇ ਬੱਚਾ। ਦੇਖੋ, ਇਹੋ ਜਿਹੀਆਂ ਪਿਕਚਰਾਂ ਜਿਹੜੀਆਂ ਫਿਲਮਾਈਆਂ ਜਾਣ ਤੇ ਧਰਮ ਦਾ ਬਹੁਤ ਵੱਡਾ ਪ੍ਰਚਾਰ ਹੋ ਸਕਦਾ। ਬਾਕੀ ਇੱਕ ਵਿਅਕਤੀ ਦਾ ਨਾਮ ਇੱਕ ਅਕਾਲ ਸਿੰਘ ਰੱਖਿਆ ਹੈ ਨਾ। ਹੁਣ ਜਿਵੇਂ ਸਾਡੇ ਕਈ ਵੀਰ ਮਤਲਬ ਕਿ ਗੱਲ ਕਰਦੇ ਆ ਵੀ ਉਹ ਨਕਲੀ ਦਾੜ੍ਹੀ ਲੱਗੀ ਹੈ, ਹੈ ਨਾ। ਮੋਸਟਲੀ ਉਹਦੇ 'ਚ ਕਈਆਂ ਨੂੰ ਮੈਂ ਜਾਣਦਾ ਨਿੱਜੀ ਤੌਰ 'ਤੇ ਵੀ ਜਿਹੜੇ ਸਾਬਤ ਸੂਰਤ ਨੇ ਔਰ ਪਹਿਲਾਂ ਉਹ ਗੱਤਕੇ ਦੇ ਵਿੱਚ ਖਿਡਾਰੀ ਹੁੰਦੇ ਸੀਗੇ, ਫਿਰ ਉਹ ਮਤਲਬ ਕਿ ਐਕਟਰ ਦੇ ਵਿੱਚ ਵੀ ਆ ਗਏ ਨੇ, ਐਕਟਿੰਗ ਕਰਦੇ ਨੇ ਤੇ ਬਹੁਤ ਜ਼ਿਆਦਾ ਗੱਤਕੇ ਵਾਲੇ ਯੋਧੇ ਨੇ ਉਹਦੇ ਵਿੱਚ, ਹੈ ਨਾ। ਅਕਾਲ ਜਿਹੜੀ ਇਹ ਪਿਕਚਰ ਹੈ, ਜਿਹੜੀ ਫਿਲਮ ਆਈ ਹੈ, ਇਹਦੇ ਵਿੱਚ ਸਾਨੂੰ ਬਹੁਤ ਕੁਛ ਲੈਸਨ ਮਿਲਿਆ। ਆਹ ਛੋਟੇ ਛੋਟੇ ਬੱਚੇ ਆ, ਇੱਕ ਜਿਹੜਾ ਜ਼ੋਰਾਵਰ ਬੱਚਾ ਆ, ਜਿਹਨੂੰ ਸ਼ਿੰਦਾ ਕਹਿੰਦੇ ਆ, ਗਿੱਪੀ ਗਰੇਵਾਲ ਦਾ ਬੇਟਾ, ਉਹਦਾ ਬੜਾ ਵਧੀਆ ਰੋਲ ਹੈ। ਅੱਜ ਬੱਚੇ ਨੂੰ ਬੱਚਾ ਵੇਖ ਕੇ ਪ੍ਰਫੁੱਲਤ ਹੁੰਦਾ, ਉਸ ਕੰਮ ਨੂੰ ਹੱਥ ਪਾਉਂਦਾ ਵੀ ਮੈਂ ਵੀ ਕਰਨਾ। ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਕਿਰਪਾ ਦੁਆਰਾ ਉਹਨੇ ਫਤਿਹਗੜ੍ਹ ਸਾਹਿਬ ਦਾ ਨਾਮ ਲਿਆ ਵੀ ਉੱਥੋਂ ਦੀ ਸ਼ਹੀਦਾਂ ਦੇ ਚਰਨਾਂ ਦੀ ਮੈਂ ਧੂੜ ਲਈ ਹੈ ਤੇ ਮੈਂ ਹੁਣ ਪਿੱਛੇ ਥੋੜ੍ਹਾ ਹਟਣਾ ਹੈ। ਤੇ ਵੇਖੋ, ਜੇ ਅੱਜ ਇਹੋ ਜਿਹੀਆਂ ਫਿਲਮਾਂ ਨੂੰ ਅਸੀਂ ਰੋਕਾਂਗੇ ਤੇ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ, ਮਾਝੇ ਵਿੱਚ 3, 3.5 ਲੱਖ ਤੋਂ ਜ਼ਿਆਦਾ ਹੀ ਕਨਵਰਟਡ ਲੋਕ ਹੋ ਚੁੱਕੇ ਨੇ। ਤੇ ਅਸੀਂ ਕਿਉਂ ਰੋਕਦੇ ਇਹੋ ਜਿਹੀਆਂ ਫਿਲਮਾਂ ਨੂੰ? ਵੀ ਹੋਰ ਬਣ ਜਾਓ ਤੁਸੀਂ ਈਸਾਈ, ਹੋਰ ਛੱਡ ਦਿਓ ਆਪਣੇ ਧਰਮ ਨੂੰ। ਇਹ ਪਿਕਚਰਾਂ ਸਾਨੂੰ ਦੱਸਦੇ ਵੀ ਅਸੀਂ ਸੂਰਮੇ ਆ, ਅਸੀਂ ਯੋਧੇ ਆ। ਇਹਦੇ ਵਿੱਚ ਜਿਹੜਾ ਬਚਨ ਦਰਸਾਇਆ ਵੀ ਇੱਕ ਨਿਹੱਥੇ ਤੇ ਵਾਰ ਨਹੀਂ ਕਰਨਾ, ਪਿੱਠ ਪਿੱਛੇ ਵਾਰ ਨਹੀਂ ਕਰਨਾ ਤੇ ਔਰਤ ਤੇ ਵਾਰ ਨਹੀਂ ਕਰਨਾ, ਜਿਹੜਾ ਅੱਜ ਸਾਰਾ ਕੁਝ ਹੁੰਦਾ ਜਾ ਰਿਹਾ। ਅੱਜ ਦੇ ਸਮੇਂ 'ਚ ਸਾਰਾ ਹੋ ਰਿਹਾ, ਪਿੱਠ ਪਿੱਛੇ ਵਾਰ ਵੀ ਹੋ ਰਿਹਾ।
ਜਿਹੜੇ ਲੋਕ ਵਿਰੋਧ ਕਰਦੇ ਆ, ਦੋ ਤਿੰਨ ਗੱਲਾਂ ਨੂੰ ਲੈ ਕੇ ਕਰਦੇ। ਇੱਕ ਤੇ ਦਾੜ੍ਹੇ ਨੂੰ ਲੈ ਕੇ ਕਰਦੇ ਆ ਵੀ ਨਕਲੀ ਦਾੜ੍ਹੀਆਂ ਲਾ ਲਈਆਂ, ਮੁੱਛਾਂ ਲਾ ਲਈਆਂ, ਤੇ ਉਹ ਧਾਰਮਿਕ ਮੂਵੀਜ਼ ਬਣਾਉਣ ਲੱਗ ਪਏ। ਦੂਸਰਾ, ਸ਼ਸਤਰਾਂ ਨੂੰ ਲੈ ਕੇ ਬੜੀ ਵੱਡੀ ਗੱਲ ਕਹੀ ਗਈ, ਉਸ ਜ਼ਮਾਨੇ 'ਚ ਕਹਿੰਦੇ ਇਹ ਸ਼ਸਤਰ ਨਹੀਂ ਸੀ, ਮਾਡਰਨਾਈਜੇਸ਼ਨ ਸ਼ਸਤਰ ਵਰਤੇ ਗਏ ਆ। ਇਹ ਦੋ ਗੱਲਾਂ ਜਿਹੜੀਆਂ ਅਹਿਮ ਨੇ।
ਦੇਖੋ, ਪਤਾ ਗੱਲ ਕੀ ਹੈ, ਹੁਣੇ ਮੇਰੇ ਲਾਗੇ ਵਿਦਵਾਨ ਪੁਰਸ਼ ਵੀ ਬੈਠੇ ਸੀਗੇ, ਨਿਹੰਗ ਸਿੰਘ ਵੀ ਬੈਠੇ ਸੀਗੇ, ਬਾਬਾ ਸੁਖਜਿੰਦਰ ਸਿੰਘ ਜੀ ਗੁਰੂ ਨਾਨਕ ਦਲ ਮੜੀਆਂਵਾਲ ਵਾਲੇ। ਮੈਂ ਉਹਨਾਂ ਨੂੰ ਇਹ ਬਚਨ ਕਰ ਰਿਹਾ ਸੀਗਾ ਵੀ ਬਾਬਾ ਜੀ, ਇਹ ਜਿਹੜਾ ਬਾਣਾ ਹੁਣ ਆਪਾਂ ਪਾ ਰਹੇ ਹਾਂ ਨਾ, ਤੇ ਪੁਰਾਤਨ ਬਾਣੇ 'ਚ ਬੜਾ ਫਰਕ ਹੈ। ਉਦੋਂ ਕੋਈ ਇੱਦਾਂ ਟੇਲਰ ਥੋੜ੍ਹੇ ਸੀਗੇ ਵੀ ਇੱਦਾਂ ਦਾ ਬਾਣਾ ਕਰ ਦਿੰਦੇ ਸੀ ਤਿਆਰ। ਉਦੋਂ ਸਿੱਧਾ ਹੀ ਬਾਣਾ ਹੁੰਦਾ ਸੀਗਾ। ਅੱਜ ਵੀ ਕਟਾਣੀ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦਾ ਚੋਲਾ, ਇੱਥੇ ਬਾਬਾ ਨਾਨਕ ਦਾ ਡੇਰਾ ਬਾਬਾ ਨਾਨਕ ਚੋਲਾ ਆ, ਤੇ ਉਹ ਪ੍ਰੂਫ ਮਿਲਦੇ ਨੇ ਉਹਨਾਂ ਦੇ। ਤੇ ਜਿਹੜੇ ਪੁਰਾਤਨ ਸ਼ਸਤਰ ਸੀਗੇ, ਮਤਲਬ ਕਿ ਉਹਨਾਂ ਦੀ ਦਿੱਸ਼ ਹੋਰ ਸੀਗੀ। ਠੀਕ ਹੈ, ਇਹ ਸ਼ਸਤਰ ਮਤਲਬ ਕਿ ਮੋਡੀਫਾਈ ਜੇ ਹੈਗੇ ਅੱਜ ਕੱਲ੍ਹ ਦੇ ਸਮੇਂ ਦੇ ਨਾਲ, ਪਰ ਅਸਲ 'ਚ ਗੱਲ ਜਿਹੜੀ ਹੈ ਨਾ, ਅਸੀਂ ਉਹ ਗੱਲ ਨੂੰ ਕਰੀਏ ਕਿ ਜਿਹੜੀ ਗੱਲ ਹੈ।
ਸੁਨੇਹਾ ਲੈਣਾ ਚਾਹੀਦਾ ਕਿ ਵਿਰੋਧ ਕਰਨਾ ਚਾਹੀਦਾ?
ਨਹੀਂ, ਸੁਨੇਹਾ ਲਓ। ਬਾਕੀ ਉਹ ਕਿਤੇ ਪਾਕਿਸਤਾਨੋਂ ਨਹੀਂ ਆਏ ਐਕਟਰ, ਉਹ ਸਾਡੇ ਭਰਾ ਨੇ। ਗਿੱਪੀ ਗਰੇਵਾਲ ਦੇ ਆਪਾਂ ਘਰੇ ਵੀ ਮਤਲਬ ਕਿ ਮਿਲੇ ਆ, ਮੈਨੂੰ ਇੰਗਲੈਂਡ 'ਚ ਵੀ ਆ ਕੇ ਮਿਲੇ ਆ। ਉਹਦਾ ਬੱਚਾ ਦੇਖੋ, ਉਹਦੇ ਤਿੰਨ ਬੱਚੇ ਆ, ਤਿੰਨੇ ਬੱਚੇ ਮੂਵੀ ਵਿੱਚ ਨੇ। ਹਾਂਜੀ, ਵੱਡਾ ਬੇਟਾ ਜਿਹੜਾ ਆ, ਜਿਹਨੂੰ ਚੀਚੀ ਕਹਿੰਦੇ ਆ, ਉਹ ਵੱਡਾ ਬੇਟਾ ਆ, ਤੇ ਵਿਚਕਾਰਲਾ ਬੇਟਾ ਜਦੋਂ ਆਪਣੇ ਸਾਜਨਪ੍ਰੀਤ ਕੌਰ ਜਿਹਨੂੰ ਕਹਿੰਦੇ ਆ, ਕੀ ਨਾਂ ਕੁੜੀ ਹੈ ਨਾ? ਨਹੀਂ ਨਹੀਂ ਬੇਟਾ, ਸਭ ਤੋਂ ਛੋਟਾ ਆ, ਵੀ ਹੁਣ ਮਾਂ ਜਦੋਂ ਸਿਖਾਉਂਦੀ ਆ ਉਹਨੂੰ, ਤੇ ਉਹ ਸਭ ਤੋਂ ਛੋਟਾ ਬੱਚਾ ਆ ਗਿੱਪੀ ਦਾ, ਹੈ ਨਾ? ਤੇ ਵਿਚਕਾਰ ਜਿਹੜਾ ਆ ਉਹ ਸ਼ਿੰਦਾ ਆ। ਤੁਸੀਂ ਇਹ ਦੇਖੋ ਕਿ ਜਿਹਦੀ ਪਰਵਰਿਸ਼ ਸਿੱਖੀ ਦੀ ਹੈ, ਤੇ ਉਹਨੇ ਵੱਡੇ ਹੋ ਕੇ ਵੀ ਸਿੱਖ ਹੀ ਰਹਿਣਾ ਆ। ਠੀਕ ਆ, ਗਿੱਪੀ ਤੇ ਵਿਚਾਰਾ।
ਵਿਰੋਧ ਕਰਨ ਵਾਲਿਆਂ ਨੂੰ ਕੀ ਕਹੋਗੇ?
ਵਿਰੋਧ ਕਰਨ ਵਾਲੇ ਸਾਡੇ ਵੀਰ ਨੇ, ਉਹਨਾਂ ਨੂੰ ਸਮਝਾਉਂਦੇ ਆ ਵੀ ਅੱਜ ਸਿੱਖੀ ਦਾ ਪ੍ਰਚਾਰ ਹੋਣਾ ਚਾਹੀਦਾ ਆ। ਪਿਕਚਰਾਈਜ਼ ਦਾ ਸਮਾਂ ਆ, ਪਿਕਚਰਾਂ ਚੱਲਣੀਆਂ ਚਾਹੀਦੀਆਂ। ਹਾਂ, ਜਿੱਦਣ ਕੋਈ ਗੁਰੂ ਕਾ ਰੂਪ ਧਾਰਨ ਕਰੇਗਾ, ਜਾਂ ਬਾਬਾ ਅਕਾਲੀ ਫੂਲਾ ਸਿੰਘ ਦਾ ਜਾਂ ਹਰੀ ਸਿੰਘ ਨਲੂਏ ਦਾ, ਹਾਂਜੀ, ਤੇ ਫਿਰ ਉਸ ਦਿਨ ਅਸੀਂ ਦੇਖਾਂਗੇ ਵੀ ਉਹ ਕੀ ਕੌਣ ਆ ਬੰਦੇ। ਮੈਨੂੰ ਦੱਸੀ ਕਿਸੇ ਨੇ ਅੱਜ ਗੱਲ ਕੀਤੀ ਮੇਰੇ ਨਾਲ, ਵਿਰੋਧ ਕਰਨ ਵੀਰ ਨੇ, ਕਹਿੰਦਾ ਜੀ ਮੈਨੂੰ ਪਤਾ ਲੱਗਾ ਵੀ ਹੁਣ ਤੇ ਕੋਈ Pollywood ਦਾ ਐਕਟਰ ਆ, ਵੀ ਉਹ ਫਲਾਣੇ ਮਹਾਂਪੁਰਸ਼ ਦਾ ਜਥੇਦਾਰ ਦਾ ਰੋਲ ਕਰਨ। ਮੈਂ ਜਿੱਦਣ ਉਹਦਾ ਰੋਲ ਉਹ ਕਰੇਗਾ ਨਾ, ਉਦਣ ਇੱਕ ਵੀ ਪੂਰੇ ਹਿੰਦੁਸਤਾਨ 'ਚ
ਕਹਿੰਦੇ ਕਿ ਵਿਰੋਧ ਕਰਨ ਦੀ ਬਜਾਏ ਸੁਨੇਹਾ ਲੈਣਾ ਚਾਹੀਦਾ। ਸਿੱਖੀ ਦਾ ਪ੍ਰਚਾਰ ਹੋ ਰਿਹਾ ਔਰ ਸਿੱਖੀ ਦੇ ਪ੍ਰਚਾਰ ਲਈ ਕਹਿੰਦੇ ਇਹ ਮੂਵੀ ਬਣੀ ਆ। ਜਿਹੜੇ ਉਹ 'ਚ ਬੱਚਿਆਂ ਨੇ ਕੰਮ ਕੀਤਾ ਜਾਂ ਮਾਡਰਨਾਈਜੇਸ਼ਨ ਹਥਿਆਰਾਂ ਦੀ ਗੱਲ ਆ, ਤੇ ਕਹਿੰਦੇ ਸਮੇਂ ਦੇ ਨਾਲ ਬਦਲੇ ਆ, ਵਿਰੋਧ ਕਰਨ ਦੀ ਬਜਾਏ ਸੇਧ ਲਈਏ ਤੇ ਕਹਿੰਦੇ ਜ਼ਿਆਦਾ ਚੰਗੀ ਗੱਲ ਆ।
ਮੇਰਾ ਨਾਮ ਭੁਪਿੰਦਰ ਸਿੰਘ ਪਾਰਸਮਣੀ। ਅੱਜ ਫਿਲਮ ਦੇਖ ਕੇ ਆਏ ਹਾਂ, ਇਸ ਵਾਸਤੇ ਹੀ ਉਚੇਚੇ ਤੌਰ ਤੇ ਪਹੁੰਚੇ ਹਾਂ। ਫਿਲਮ ਨੂੰ ਜੱਜ ਕਰਨ ਵਾਸਤੇ ਪਹੁੰਚੇ ਹਾਂ ਵੀ ਇਹਦੇ ਵਿੱਚ ਜੋ ਵਿਵਾਦਿਤ ਵਿਸ਼ੇ ਨੇ ਜਾਂ ਵਿਵਾਦ ਹੋ ਰਿਹਾ, ਉਹਦਾ ਕਾਰਨ ਕੀ ਹੈ। ਤੇ ਫਿਲਮ ਨੂੰ ਫਿਲਮ ਦੇ ਦ੍ਰਿਸ਼ਟੀਕੋਣ ਤੋਂ ਵੀ ਵੇਖਣਾ ਚਾਹੀਦਾ, ਫਿਲਮ ਨੂੰ ਫਿਲਮ ਦੇ ਨਜ਼ਰੀਏ ਨਾਲ ਵੇਖਣਾ ਚਾਹੀਦਾ। ਉਹ ਸਾਨੂੰ ਠੀਕ ਲੱਗੀ।
ਵਿਰੋਧ ਜਿਹੜੇ ਲੋਕ ਕਰਦੇ?
ਵਿਰੋਧ ਜਿਹੜੇ ਕਰ ਰਹੇ ਨਾ, ਪਹਿਲੀ ਗੱਲ ਹੈ ਵੀ ਇਹਨੂੰ ਮੰਨ ਕੇ ਚੱਲੋ 100% ਇਹ ਇਤਿਹਾਸਕ ਫਿਲਮ ਨਹੀਂ ਹੈ। ਇਤਿਹਾਸ ਤੋਂ ਪ੍ਰਭਾਵਿਤ ਹੋ ਕੇ ਫਿਲਮ ਬਣਾਈ ਗਈ ਹੈ, ਇਤਿਹਾਸ ਨਹੀਂ ਫਿਲਮਾਇਆ ਗਿਆ। ਜੇ ਆਪਾਂ ਕਹੀਏ ਵੀ ਕੋਈ ਅਕਾਲ ਸਿੰਘ ਦਾ ਉਹਨੇ ਰੋਲ ਕੀਤਾ, ਕਿਸੇ ਪੁਰਾਣੇ ਯੋਧੇ ਦੇ ਕਿਰਦਾਰ ਨੂੰ ਲੈ ਕੇ ਉਹਨੇ ਕਿਰਦਾਰ ਨਿਭਾਇਆ, ਤੇ ਉਹਨੇ ਉਹ ਕਿਰਦਾਰ ਨਹੀਂ ਨਿਭਾਇਆ।
ਜਿਸ ਤਰ੍ਹਾਂ ਸਾਰੀਆਂ ਕਾਲਪਨਿਕ ਫਿਲਮਾਂ ਬਣਦੀਆਂ, ਉਸ ਤਰੀਕੇ ਨਾਲ ਫਿਲਮ ਬਣੀ ਹੈ, ਇਤਿਹਾਸ ਤੋਂ ਪ੍ਰਭਾਵਿਤ ਹੋ ਕੇ ਬਣੀ ਹੈ। ਤੇ ਜਿਹੜਾ ਉਹਦੇ ਵਿੱਚ ਵੀ ਸ਼ਸਤਰ ਪੁਰਾਣੇ ਨਹੀਂ ਹੈ, ਸ਼ੇਰੇ ਪੰਜਾਬ ਦੀ ਮੌਤ ਦਾ ਜ਼ਿਕਰ ਹੈ ਵੀ ਉਸ ਤੋਂ ਬਾਅਦ ਦੀਆਂ ਕਹਾਣੀਆਂ, ਵੀ ਜਦੋਂ ਸ਼ੇਰੇ ਪੰਜਾਬ ਦਾ ਰਾਜ ਹੁੰਦਾ ਸੀ, ਇਹਦਾ ਮਤਲਬ ਹੈ ਵੀ ਉਹ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਦੇ ਹਵਾਲਿਆਂ ਦੇ ਨਾਲ ਫਿਲਮ ਬਣੀ ਹੈ। ਤੇ ਉਹਨਾਂ ਦੇ ਬਾਣੇ ਜੇ ਹੁਣੇ ਵੀ ਇਹਦੇ ਵੀ ਦਾੜ੍ਹੀ ਕੱਟੀ, ਦਾੜ੍ਹੀ ਦਾ ਵੀ ਤੁਸੀਂ ਜ਼ਿਕਰ ਹੈ ਵੀ ਦਾੜ੍ਹੀ, ਅੱਜ ਉਹਨੇ ਦਾੜ੍ਹੀ ਰੱਖ ਕੇ ਫਿਲਮ ਬਣਾ ਦਿੱਤੀ, ਬਾਅਦ ਵਿੱਚ ਉਹਨੇ ਕਟਾਉਣੀ ਵੀ ਤੇ ਹੈਗੀ ਆ ਦੂਜੇ ਕਿਰਦਾਰਾਂ ਵਾਸਤੇ। ਫਿਰ ਅਸੀਂ ਕਹਾਂਗੇ ਜੀ ਉਹਨਾਂ ਨੇ ਪੈਸੇ ਵਾਸਤੇ ਫਿਲਮ ਬਣਾਈ, ਪੈਸੇ ਵਾਸਤੇ ਦਾੜ੍ਹੀ ਰੱਖੀ ਆ ਤੇ ਹੁਣ ਦਾੜ੍ਹੀ ਕਟਾ ਲਈ। ਐਕਟਰ ਐਕਟਰ ਹੁੰਦਾ ਹੈ, ਉਹਨੇ ਐਕਟਿੰਗ ਦੇ ਪੇਸ਼ੇ ਦੇ ਵਿੱਚ ਜਿਸ ਤਰੀਕੇ ਦਾ ਕਿਰਦਾਰ ਮਿਲੇਗਾ, ਉਹਨੇ ਉਹੋ ਜਿਹੇ ਰੂਪ 'ਚ ਉਹਨੇ ਆਉਣਾ ਹੈ। ਤੇ ਬਾਕੀ ਜਿਹੜੇ ਬਾਣੇ ਦੀ ਗੱਲ ਹੈ, ਬਾਣਾ ਵੀ ਅੱਜ ਦਾ ਤੇ ਪੁਰਾਤਨ ਦੇ ਵਿੱਚ ਵੱਖਰਾ ਵਾ। ਇਹਦੇ ਵਿੱਚ ਇਤਿਹਾਸ ਨੂੰ ਐਸੀ ਖੂਬਸੂਰਤੀ ਦੇ ਨਾਲ ਉਹ ਕਿਰਦਾਰਾਂ ਨੂੰ ਪ੍ਰਭਾਵਿਤ ਹੋ ਕੇ ਬਣਾਇਆ, ਨਾਵਲ ਤੌਰ ਤੇ ਲਿਆ। ਸਿੱਖ ਧਰਮ ਦੀ ਉਸਤਤ ਹੈ, ਖਾਲਸੇ ਦੀ ਬਹਾਦਰੀ ਦੀ ਉਸਤਤ ਹੈ, ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ।
ਮੇਰਾ ਨਾਮ ਮਨਜੀਤ ਸਿੰਘ ਜੀ। ਅਕਾਲ ਫਿਲਮ ਦੇ ਜਿਹੜੇ ਸੰਗਤਾਂ ਵਿਰੋਧ ਕਰਦੀਆਂ ਨੇ, ਸਾਡੀ ਸਮਝ ਤੋਂ ਬਾਹਰ ਹੈ ਕਿ ਉਹ ਕਿਸ ਗੱਲ ਦਾ ਵਿਰੋਧ ਕਰਦੀਆਂ। ਇਹ ਅਕਾਲ ਫਿਲਮ ਤੇ ਬਹੁਤ ਵਧੀਆ ਦੇਖਣਯੋਗ ਫਿਲਮ ਹੈ। ਅੱਜ ਕੱਲ੍ਹ ਦੇ ਮਾਹੌਲ ਦੇ ਮੁਤਾਬਕ ਬਹੁਤ ਵਧੀਆ ਫਿਲਮ ਬਣਾਈ ਹੈ। ਜਿਹੜੀਆਂ ਸੰਗਤਾਂ ਵਿਰੋਧ ਕਰਦੀਆਂ ਨੇ, ਮੇਰਾ ਖਿਆਲ ਤੇ ਉਹ ਜਾਂ ਉਹਨਾਂ ਦੀ ਸਮਝ ਤੋਂ ਬਾਹਰ ਹੈ ਤੇ ਵਿਰੋਧ ਵਾਲੀ ਕੋਈ ਗੱਲ ਨਜ਼ਰ ਨਹੀਂ ਆ ਰਹੀ ਇਹਨਾਂ ਵਿੱਚ। ਇਸ ਫਿਲਮ ਵਿੱਚ ਵਿਰੋਧ ਵਾਲੀ ਕੋਈ ਗੱਲ ਨਹੀਂ ਨਜ਼ਰ ਨਹੀਂ ਆਈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਨਾਲ ਰੁਪਿੰਦਰ ਸਿੰਘ ਸ਼ਾਮਪੁਰਾ ਜੀ।
ਕੀ ਨਾਮ ਹੈ? Akaal ਫਿਲਮ ਦੇਖ ਕੇ ਆਏ?
ਹਾਂਜੀ, ਇਹ Akaal ਫਿਲਮ ਜੀ ਤੇ ਸਾਰੇ ਤੇ ਅੰਦਰ ਜੈਕਾਰੇ ਜੈਕਾਰੇ, ਜਿਉਂ ਮੂਵੀ ਚੱਲੀ ਜੀ ਐਂਡ ਤੱਕ ਸਾਰੀਆਂ ਸੰਗਤਾਂ ਜੈਕਾਰੇ ਲਾਉਣ ਡੀਆਂ, ਅਕਾਲ ਹੀ ਅਕਾਲ ਹੋਇਆ ਪਿਆ। ਮੈਨੂੰ ਨਹੀਂ ਸਮਝ ਆਉਂਦੀ, ਕੁਛ ਕੁ ਲੋਕ ਜਿਹੜੇ ਬਹੁਤ ਇੱਕ ਦੋ ਜਣਿਆਂ ਨੇ ਜਿਨ੍ਹਾਂ ਨੇ ਵਿਰੋਧ ਕੀਤਾ, ਮੈਨੂੰ ਤਾਂ ਲੱਗਦਾ ਉਹ ਏਜੰਸੀਆਂ ਦੇ ਬੰਦੇ ਨੇ ਜਾਂ ਕੀ ਹੈ। ਇਹਦੇ ਵਿੱਚ ਤੇ ਮੂਵੀ ਵੇਖ ਕੇ ਤੇ ਸਾਰੇ ਜੋਸ਼ ਨਾਲ ਹੀ ਭਰੇ ਪਏ ਨੇ ਜੀ। ਤੇ ਜਿਹੜਾ ਮੇਨ ਐਕਟਰ ਹੈ, ਜਦੋਂ ਤੁਸੀਂ ਵੇਖ ਰਹੇ ਹੋ ਯੁੱਧ ਕਰ ਰਹੇ ਤੇ ਉਹ ਜਿੱਦਾਂ ਮਹਾਰਾਜ ਨੇ ਕਿਹਾ 1.25 ਲੱਖ ਸੇ ਲੈਣਾ, ਉਹ ਕੰਮ ਇੱਥੇ ਤੇ ਬਣਿਆ ਪਿਆ ਜੀ ਮੂਵੀ ਦੇ ਵਿੱਚ।
ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਦੈਨਿਕ ਸਵੇਰਾ ਟੀਵੀ, Batala.